ਗੁਰੂ ਨਾਨਕ ਜੀ ਨੇ ਸਾਨੂੰ ਤਿੰਨ ਚੀਜ਼ਾਂ ਦਿੱਤੀਆਂ ਨੇ, ਨਾਮ, ਦਾਨ, ਇਸ਼ਨਾਨ। ਇਸ ਦੇ ਆਸਰੇ ਇਨਸਾਨ ਸਭ ਕੁਛ ਹੀ ਪ੍ਰਾਪਤ ਕਰ ਸਕਦਾ, ਦੁਨੀਆ, ਦੀਨ, ਪ੍ਰਭੂ ਪ੍ਰਾਪਤੀ, ਸਵਰਗ, ਰਾਜ, ਕੁਛ ਵੀ ਇਹ ਤੋਂ ਲੈ ਲਓ। ਤਿੰਨ ਗੱਲਾਂ ਨੇ ਕਿ ਇਹਨਾਂ ਤਿੰਨਾਂ ਗੱਲਾਂ ਨਾਲ ਸਭ ਕੁਛ ਹੀ ਮਿਲ ਸਕਦਾ ਹੈ। ਇਉਂ ਦੱਸਿਆ, ਇਸ਼ਨਾਨ ਅੰਮ੍ਰਿਤ ਵੇਲੇ ਦਾ, ਤੇ ਫਿਰ ਨਾਮ ਜਪਣਾ, ਕੰਮ ਕਾਰ ਕਰਦਾ ਹੋਇਆ ਜੋ ਕੁਛ ਉਹ ਯਥਾ ਸ਼ਕਤ ਦਾਨ ਆਦਿ ਕਰੀਏ, ਉਹਦਾ ਮਤਲਬ ਇਹ ਉਹਦੇ ਨਾਲ ਮੋਹ ਮਾਇਆ ਨਾਲ ਉਹਦੀ ਅਟੈਚਮੈਂਟ ਟੁੱਟਦੀ ਰਹਿੰਦੀ ਹੈ। ਕਿਉਂ ਸਭ ਕੁਝ ਜਦੋਂ waheguru ਦਾ ਹੈ। ਗੁਰੂ ਨਾਨਕ ਜੀ ਤੋਂ ਕਿਹੜਾ ਪੁੱਛਿਆ, ਲਹਿਣਾ ਜੀ ਨੇ, ਗੁਰੂ ਅੰਗਦ ਦੇਵ ਜੀ ਨੇ ਪਹਿਲੇ ਸੇਵਾ ਕਰਦੇ ਸੀ, ਚਾਨੀ ਰਾਤ ਹੈ, ਅਰਜ਼ ਕੀਤੀ ਸੱਚੇ ਪਾਤਸ਼ਾਹ ਆਪਣੇ ਅੰਮ੍ਰਿਤ ਵੇਲੇ ਇਸ਼ਨਾਨ ਕਰਨ ਦੀ ਤਾਕੀਦ ਕੀਤੀ, ਕਿਰਪਾ ਕਰਕੇ ਤਾਂ ਫਲ ਵੀ ਦੱਸੋ ਕਿੰਨਾ ਕੁ ਹੈ। ਗੁਰੂ ਜੀ ਕਹਿਣ ਲੱਗੇ, ਇਸ਼ਨਾਨ ਕਰਨ ਵਾਲੇ ਇੱਕੋ ਵਕਤ ਸਾਰੇ ਇਸ਼ਨਾਨ ਨਹੀਂ ਕਰਦੇ, ਲੇਕਿਨ ਇਸ਼ਨਾਨ ਪੈਸਵਾ ਸਵਾ ਪਹਿਰ ਰਾਤ ਤੋਂ ਸ਼ੁਰੂ ਕਰਦੇ ਹਨ। ਉਸ ਤੋਂ ਬਾਅਦ ਹੌਲੀ ਹੌਲੀ ਕੋਈ ਕੁਛ ਦੇਰ ਹੋ ਜਾਂਦੀ, ਕੋਈ ਕੁਛ ਕੁਛ ਪਹਿਰ ਵਾਲੇ ਤੱਕ ਇਹ ਮੰਨਿਆ ਅੰਮ੍ਰਿਤ ਵੇਲਾ। ਜਿਹੜੇ ਪੈਸਵਾ ਪਹਿਰ ਰਾਤ ਨੇ ਉੱਠ ਕੇ ਇਸ਼ਨਾਨ ਕਰਦੇ ਨੇ, ਇਸ਼ਨਾਨ ਦੇ ਨਾਲ ਮੂਲ ਮੰਤਰ ਦਾ ਜਾਂ ਕਿਸੇ ਹੋਰ ਸ਼ਬਦ ਦਾ, ਰਾਮਦਾਸ ਸਰੋਵਰ ਨਹਾਤੇ ਸਭ ਉਤਰੇ ਪਾਪ ਕਮਾਤੇ, ਜਾਂ ਦੂਸਰੇ ਪਾਸੇ ਅਗਮਰਸ਼ਨ ਮੰਤਰ ਹੁੰਦਾ ਹੈ, ਉਹਦਾ ਅਗਮਰਸ਼ਨ ਦੇ ਮਾਇਨੇ ਨੇ ਪਾਪਾਂ ਦਾ ਨਾਸ਼ ਕਰਨ ਵਾਲਾ। ਸਾਰੇ ਹੀ ਮੰਤਰ ਜਿਹੜੇ ਪ੍ਰਭੂ ਦੇ ਨਾਮਾਂ ਨੂੰ ਪਾਪਾਂ ਦਾ ਨਾਸ਼ ਕਰਨ ਵਾਲੇ ਹਨ। ਇਸ ਕਰਕੇ ਇਉਂ ਜਿਹੜੇ ਅਗਮਰਸ਼ਨ ਮੰਤਰ ਦਾ ਜਾਪ ਕਰਦੇ ਨੇ, ਉਹਨੂੰ ਇਤਨਾ ਫਲ ਹੈ ਜੈਸੇ ਸਵਾ ਮਣ ਸੋਨਾ ਪੁੰਨ ਕਰ ਦਿੱਤਾ ਜਾਏ ਜਾਂ ਹਜ਼ਾਰ ਗਊ ਪੁੰਨ ਕਰ ਦਿੱਤੀ ਜਾਏ। ਇੱਕੋ ਹੀ ਗੱਲ ਹੋਈ ਤਕਰੀਬਨ ਸਮਝੋ। ਸੋ ਇਉਂ ਪਹਿਲਾ ਦਰਜਾ ਇਹ ਹੈ। ਉਸ ਤੋਂ ਘੰਟਾ ਕੁ ਬਾਅਦ ਜਿਹੜੇ ਇਸ਼ਨਾਨ ਕਰਦੇ ਹਨ, ਉਹਨਾਂ ਨੂੰ ਇਤਨਾ ਫਲ ਜੇ ਸਵਾ ਮਣ ਚਾਂਦੀ ਦਾਨ ਕਰ ਦਿੱਤੀ ਜਾਵੇ ਜਾਂ ਸੌ ਗਊ ਪੁੰਨ ਕਰ ਦਿੱਤੀ ਜਾਵੇ। ਉਸ ਤੋਂ ਘੰਟਾ ਕੁ ਬਾਅਦ ਇਸ਼ਨਾਨ ਵਾਲਿਆਂ ਨੂੰ ਇਤਨਾ ਮਹਾਤਮਾ ਜੈਸੇ ਦਸ ਗਊਆਂ ਪੁੰਨ ਕਰ ਦਿੱਤੀਆਂ ਜਾਣ ਜਾਂ ਸਵਾ ਮਣ ਦੁੱਧ ਆਦਿ ਪੁੰਨ ਕਰ ਦਿੱਤਾ ਜਾਏ। ਉਸ ਤੋਂ ਅੱਗੇ ਹੈ ਜਿਹੜੇ ਸਿਰਫ ਪਹਿ ਫਲ ਨਾਲ ਇਸ਼ਨਾਨ ਕਰਦੇ, ਉਹਨੂੰ ਇਤਨਾ ਹੈ ਫਲ ਜਿਵੇਂ ਸਵਾ ਮਣ ਅਨਾਜ ਪੁੰਨ ਕਰ ਦਿੱਤਾ ਜਾਵੇ ਜਾਂ ਇੱਕ ਗਊ ਦਾ ਦਾਨ ਕਰ ਦਿੱਤਾ ਜਾਵੇ, ਇਤਨਾ ਉੱਥੇ ਹੀ ਯਾਨੀ ਤਕਰੀਬਨ ਗੱਲ। ਇਹ ਤਾਂ ਇਸ਼ਨਾਨ ਮਾਤਰ ਦਾ ਫਲ ਦੱਸਿਆ। ਇਹ ਦੂਸਰਾ ਦਰਜਾ ਆਉਂਦਾ ਫਿਰ ਨਾਮ। ਇਸ਼ਨਾਨ ਕਰਕੇ ਸ਼ੁੱਧੀ ਹੋ ਜਾਂਦੀ ਹੈ ਸਰੀਰ ਦੀ, ਆਲਸ ਦੂਰ ਹੋ ਜਾਂਦੀ ਹੈ, ਫਿਰ ਆਦਮੀ ਯਾਨੀ ਚੁਸਤ ਹੋ ਜਾਂਦਾ ਹੈ। ਸੋ ਫਿਰ ਬੈਠ ਕੇ ਆਪਣਾ ਇਕਾਂਤ ਬੈਠ ਕੇ ਚੌਂਕੜਾ ਮਾਰ ਕੇ ਬੈਠ ਜਾਏ, ਸਿੱਧਾ ਬੈਠੇ ਜਿੱਥਾਂ ਹੋਵੇ ਜਿੱਥੇ ਆਰਾਮ ਨਾਲ ਬੈਠ ਸਕੇ, ਖੜਕਾ ਦੜਕਾ ਘੱਟ ਹੋਵੇ, ਬੈਠਣ ਵਾਸਤੇ ਵੀ ਕੋਈ ਦੁੱਖ ਦਿੱਕਤ ਪੇਸ਼ ਨਾ ਆਵੇ, ਕਾਫੀ ਦੇਰ ਤੱਕ ਆਸਣ ਜੰਮ ਸਕੇ, ਇਹੋ ਜਿਹੀ ਥਾਂ ਬੈਠੇ, ਸਿੱਧਾ ਬੈਠੇ, ਰੀੜ੍ਹ ਦੀ ਹੱਡੀ 'ਚ ਕੋਈ ਵਿੰਗ ਨਾ ਰੱਖੇ, ਬੈਠਣਾ ਐਸਾ ਚਾਹੀਦਾ ਯਾਨੀ ਜਿਵੇਂ ਘੋੜੇ ਦਾ ਸਵਾਰ ਬੈਠਾ ਹੁੰਦਾ, ਐਂ ਜੇ ਕੁੱਬਾ ਜਾਊ ਬਈ ਫਿਰ ਆਲਸ ਨਹੀਂ ਛੱਡਦੀ ਹੁੰਦੀ, ਨਾ ਕੋਈ ਆਸਣ ਬੈਠਣ ਦਾ। ਵੈਸੇ ਤਾਂ ਚੁਰਾਸੀ ਆਸਣ ਭਜਨ ਕਰਨ ਵਾਲਿਆਂ ਵਾਸਤੇ ਰੱਖੇ, ਲੇਕਿਨ ਇਹਨਾਂ ਵਿੱਚੋਂ ਤਿੰਨ ਆਸਣ ਮੁੱਖ ਹਨ।
ਪਦਮ ਆਸਣ, ਸਿੱਧ ਆਸਣ, ਸਵਸਥ ਆਸਣ। ਆਮ ਸਧਾਰਨ ਜਿਹੜੇ ਸਹਿਜਯੋਗ ਹੈ ਉਹਦੇ ਵਾਸਤੇ ਸਵਸਥ ਆਸਣ, ਜਿਵੇਂ ਆਪਾਂ ਹੁਣ ਬੈਠੇ ਹਾਂ, ਸਿੱਧੇ ਹੋ ਕੇ ਬੈਠ, ਹੋਰ ਕੁਛ ਐਸਾ ਨਹੀਂ। ਪਦਮ ਆਸਣ ਹੋਰ ਹੁੰਦਾ ਹੈ, ਸਿੱਧ ਆਸਣ ਹੋਰ ਹੁੰਦਾ ਹੈ। ਉਹਨਾਂ ਦਾ ਫਾਇਦਾ ਇਹੀ ਹੈ, ਬੜੀ ਦੇਰ ਤੱਕ ਉਹਦੇ ਵਿੱਚ ਬੈਠਾ। ਜਿਹੜੇ ਬਹੁਤ ਜ਼ਿਆਦਾ ਦੇਰ ਤੱਕ ਬੈਠਣਾ ਚਾਹੁੰਦੇ ਹਨ, ਉਹ ਉਹਨਾਂ ਆਸਣਾਂ ਨੂੰ ਲਗਾਉਂਦੇ ਹੁੰਦੇ ਨੇ, ਜਾਂ ਜ਼ਿਆਦਾਤਰ ਪ੍ਰਾਣਾਯਾਮ ਵਿੱਚ ਉਹ ਜ਼ਿਆਦਾ ਮਦਦਗਾਰ ਹੁੰਦੇ ਨੇ, ਸਿੱਧ ਜਾਂ ਪਦਮ ਬਸ। ਹੋਰ ਬਾਕੀ ਚੁਰਾਸੀ ਆਸਣ ਉਹ ਤਾਂ ਬਿਮਾਰੀਆਂ ਹਟਾਉਣ ਵਾਸਤੇ ਹਨ, ਕੋਈ ਕੁਛ ਕੋਈ ਕੁਛ ਇਹੋ ਜਿਹਾ ਹੈ। ਸੋ ਇਉਂ ਬੈਠ ਕੇ ਚੌਂਕੜਾ ਮਾਰ ਕੇ ਬੈਠ ਜਾਏ ਤੇ ਬੈਠ ਕੇ ਉਸ ਤੋਂ ਬਾਅਦ ਫਿਰ ਨਾਮ ਜਪਣਾ, ਨਾਮ ਦਾ ਮਹਾਤਮ। ਸੋ ਨਾਮ ਦੇ ਮਹਾਤਮ ਦੀ ਬਾਬਤ ਤਾਂ ਕਿਹਾ ਨਹੀਂ ਜਾਂਦਾ ਕਿਤਨਾ ਕੁ ਦਾ ਫਲ ਹੈ। ਉਹ ਤਾਂ ਪਹਿਲਾਂ ਤਾਂ ਇਸ਼ਨਾਨ ਦਾ ਹੀ ਮਹਾਤਮ ਉਹਨਾਂ ਦੱਸਿਆ ਨਾ। ਜੇ ਕੋਈ ਕਹੇ ਫਲ ਮਿਲਦਾ ਕਿੱਥੇ ਹੈ, ਉਹ ਦਰਜ ਹੋਈ ਜਾਂਦਾ ਈਸ਼ਵਰੀ ਲਿਸਟ ਵਿੱਚ। ਜਿਸ ਪ੍ਰਾਣੀ ਦਾ ਮ੍ਰਿਤੂ ਹੁੰਦਾ ਹੈ, ਉਸ ਮੌਕੇ ਇਕੱਠਾ ਹੋ ਜਾਂਦਾ ਬਹੁਤ ਸਾਰਾ। ਉਸ ਮੌਕੇ ਇਕੱਠੇ ਡਾਲਮੀਆ ਬਣ ਗਿਆ, ਟਾਟਾ ਬਣ ਗਿਆ, ਕੋਈ ਕੁਛ ਬਣ ਗਿਆ, ਐਂ ਇਕੱਠਾ ਹੋ ਕੇ ਮਿਲਦਾ ਸਾਨੂੰ। ਐਵੇਂ ਤਾਂ ਨਹੀਂ ਬਣਿਆ ਹੋਇਆ, ਕੀਤਾ ਹੋਇਆ ਹੀ ਮਿਲਿਆ ਨਾ। ਹੁਣ ਭਾਵੇਂ ਕੁਛ ਕਰਨ ਉਹਨਾਂ ਦੀ ਮਰਜ਼ੀ ਹੈ, ਲੇਕਿਨ ਕੀਤਾ ਮਿਲਿਆ।